ਇਹਨਾਂ ਨੂੰ ਕਿ ਆਵਾਜ਼ ਬੂਝ ਘੱਟ ਕਰ ਲਿਆ ਕਰੋ।
ਤੇ ਫਿਰ ਜੇ ਇਹ ਆਵਾਜ਼ ਘੱਟ ਕਰ ਲੈਣ, ਤੁਹਾਨੂੰ ਅੰਦਰ ਪਿਆ ਨੂੰ ਪਤਾ ਲੱਗ ਜੂ ਵੀ ਇਹ ਆ ਗਈ।
ਤੇ ਉਹਦਾ ਹੁਣ ਫਿਰ ਬਾਹਲੀ ਆਵਾਜ਼ ਆ, ਸੁੱਤੇ ਪਏ ਬੰਦੇ ਨੂੰ ਜਗਾ ਦਿੰਦੇ ਆ ਇਹ।
ਨਾ। ਕੋਈ ਨਹੀਂ, ਫਿਰ ਹਾਂ ਕਈ ਵਾਰ ਤੇਰੇ ਵਰਗਾ ਸੁੱਤਾ ਹੀ ਪਿਆ ਹੁੰਦਾ।
ਨਾ ਦੱਸ, ਫੋਨ ਕਨੈਕਟ ਹੋ ਗਿਆ ਨਾ ਬਲੂਟੁੱਥ ਹੋਇਆ ਨਹੀਂ ਹਲੇ, ਪੇਰਿੰਗ ਹੋ ਜਾਂਦੀ ਹਲੇ।
ਮੂਸੇ ਵਾਲਾ ਲਾ ਦੋ ਕਿਤੇ।
ਕਿੰਨੀ ਕੁ ਧੁੰਦ ਆ ਬਾਹਰ?
ਧੂੰਆਂ ਹੈਗਾ, ਧੁੰਦ ਤਾਂ ਬੜੀ ਹੈ।
ਧੂੰਆਂ ਏ, ਸੋ ਹੈ ਸੋ ਹੈ।
ਮੈਂ ਕਹਿੰਦਾ ਹੁਣ ਠੰਡ ਹੋ ਗਈ।
ਹਾਂ, ਠੰਡ ਤਾਂ ਹੈ।
ਹਾਂ, ਕੀ ਹੈ?
ਰੋਟੀ
ਰੋਟੀ ਤੁਸੀਂ ਨਹਾ ਲਏ? ਕੀ ਕਿਹਾ ਸੀ, ਤੁਹਾਡੀ ਸਟੇਟਮੈਂਟ ਕੀ ਸੀ?
ਹਾਂ
ਨਹਾ ਕੇ ਰੋਟੀ ਖਾਓ।
ਤੇ ਨਹਾ ਤਾਂ ਲਿਆ ਮੈਂ,
ਹਾਂ,
ਆਹ ਸੌਣ ਹੀ ਦਿੰਦੇ।
9 ਵੱਜ ਗਏ ਹੈਗੇ, ਮੇਰੇ ਤੋਂ 9:30 ਹੋ ਗਏ, ਹੋ ਗਿਆ 10 ਵੱਜਣ ਵਾਲੇ ਹੋਣਗੇ ਮੈਨੂੰ ਲੱਗਦਾ। ਤੜਕੇ ਤਾਂ ਸੰਦੇਹਾ ਉੱਠ ਕੇ ਲਾਤੇ ਲਾ ਲਾ ਜਾਇਆ ਸੈਰ ਤੇ।
ਧੁੰਦ ਤਾਂ ਇੰਨੀ ਆ, ਧੂੰਆਂ ਮਣ ਪੱਕਾ ਗਾ। ਸ਼ਹਿਰ ਸਗੋਂ ਦੀ ਹੁਣ ਤਾਂ ਸੈਰ ਕਰਨੀ ਨਹੀਂ ਚਾਹੀਦੀ, ਮਣ ਪੱਕਾ ਤਾਂ ਧੂੰਆਂ ਏ। ਸੈਰ ਬੰਦਾ ਕਿਉਂ ਕਰਦਾ ਹੁੰਦਾ ਵੀ ਚੱਲ ਫਰੈਸ਼ ਏਅਰ ਜਾਊਗੀ ਅੰਦਰ, ਹੁਣ ਤਾਂ ਧੂੰਆਂ ਹੀ ਜਾਂਦਾ ਅੰਦਰ
ਉਹ ਤਾਂ ਇੱਥੇ ਬੈਠਿਆਂ ਦੇ ਵੀ ਜਾਂਦਾ ਹੀ ਆ।
ਤੇ ਬਾਹਰ ਹੋਰ ਜਾਊਗਾ ਸਗੋਂ ਦੀ। ਸਵਾਗਤ ਹੈ ਸਾਰਿਆਂ ਦਾ ਵੀਡੀਓ ਨੰਬਰ 5 'ਚ। ਤੇ ਚੱਕ ਲਿਆ ਆਪਾਂ ਤਰਕੀ ਆਪਣਾ ਥੈਲਾ, ਚਾਹ ਲੈ ਕੇ ਆਣਾ। ਬੰਦੇ ਅੱਜ ਵਾਹਵਾ ਆਏ, 10-12 ਬੰਦੇ ਆਏ ਆ। ਤੇ ਹਾਂ, ਕਿੱਥੇ ਆਣਾ ਇਹਨੇ? ਚਲੋ ਬਈ ਚੱਲੀਏ। ਹਾਂ, ਤੈਨੂੰ ਛੱਡ ਦਈਏ? ਛੱਡਣਾ ਤੈਨੂੰ? ਆ ਕੇ ਛੱਡੂਗਾ। ਇਹ ਪਹਿਲੇ ਤਿਆਰ ਖੜੀ ਹੈ, ਤਿਆਰ ਖੜੀ ਹੈ, ਕਿੱਥੇ ਖੜੀ ਹੈ?
ਹਾਂ।
ਉਹ ਖੜੀ।
ਕੱਲ ਨੂੰ ਆਉਣਗੇ, ਕੱਲ ਨੂੰ ਆਉਣਗੇ ਦੀਦੀਆਂ ਤਾਂ ਕੱਲ ਨੂੰ ਆਉਣਗੇ,
ਦੀਦੀ ਆਉਣਗੇ ਘਰੇ, ਤੂੰ ਦੀਦੀ ਨਾਲ ਖੇਡ ਲਈ।
ਕੱਲ ਨੂੰ ਆਉਣਗੇ। ਚੱਲਦੇ
ਮੈਂ ਚੱਲਿਆ, ਮੈਂ ਸਾਈਕਲ ਤੇ ਆਣਾ। ਕਿੱਥੇ ਹੈ?
ਚੱਲ, ਉਹ ਟਰੈਕਟਰ ਤੇ ਚੱਲਾਂਗੇ ਆਪਾਂ ਤਾਂ।
ਟਰੈਕਟਰ ਤੇ ਆ ਜਾਓ ਤੁਸੀਂ, ਠੀਕ ਹੈ? ਨਾ ਨਾ ਪੀਓ, ਮੈਂ ਪੀ ਕੇ ਆਇਆ। ਨਾ ਨਾ ਪੀ ਕੇ ਆਇਆ, ਪੀ ਕੇ ਆਇਆ ਬਾਈ, ਪੀਓ ਪੀਓ ਤੁਸੀਂ ਪੀਓ।
ਟਰੈਕਟਰ ਖੜਾ ਹੈ ਆਪਣੇ ਕੋਲੇ ਤੇ ਮਾਲ ਆਪਣਾ ਇੱਕ ਹੀ ਜਿਹੜਾ ਬੱਜਰੀ ਵਾਲਾ ਮਾਲ ਸੀ ਇਕੱਲਾ, ਸੌਰੀ ਰੇਤਾ ਸੀ ਇਕੱਲਾ, ਰੇਤਾ ਆਪਣੇ ਕੋਲੇ ਆਇਆ ਸੀ, ਬਾਕੀ ਮਾਲ ਹਲੇ ਪਹੁੰਚਿਆ ਨਹੀਂ। ਗੱਡੀਆਂ ਲਾ ਲਓ ਵੀ ਇੱਕ ਦੋ ਦਿਨ ਲੇਟ ਚੱਲ ਰਹੀਆਂ ਧੁੰਦ ਕਰਕੇ ਕੁਛ। ਤੇ ਹੁਣ ਕਨਫਿਊਜ਼ਨ ਬੜੀ ਹੈ, ਇੱਕ ਜਾਂ ਤਾਂ ਜਿਹੜਾ ਜਮਾਂ ਬਰੀਕ ਰੇਤਾ ਉਹ ਮਿਲਦਾ ਹੈ ਜਾਂ ਜਮਾਂ ਮੋਟਾ ਮਿਲਦਾ ਹੈ, ਮਿਕਸ ਮਿਲ ਨਹੀਂ ਰਿਹਾ ਤੇ ਗੱਡੀ ਵੀ ਕੋਈ ਆ ਨਹੀਂ ਰਹੀ, ਕਿਉਂਕਿ ਆਪਣੇ ਜਿਹੜਾ ਮਾਲ ਹੈਗਾ ਉਹ ਲੱਗਣਾ ਹੈਗਾ ਕਾਫੀ। ਲਾ ਲਓ ਵੀ ਤੁਸੀਂ 2 ਘੋੜੇ ਲੱਗਣਗੇ ਰੇਤੇ ਦੇ, ਫਿਰ ਜੀਰਾ ਲਾ ਲਓ ਤੇ ਮੋਟੀ ਬੱਜਰੀ ਲਾ ਲਓ, ਹੈ ਨਾ, ਸੀਮੈਂਟ ਲਾ ਲਓ, ਸਾਰਾ ਕੁਛ ਹੀ ਉਸ ਹਿਸਾਬ ਨਾਲ ਹੋ ਜਾਊਗਾ। ਹਾਂ ਓਏ
ਉਹਦੇ ਨਾ ਲਿਓ,
ਬੂਟ
6 ਨੰਬਰ ਲੈ ਲਓ। ਹਾਂ, ਨਹੀਂ 5 ਤਾਂ ਪਾਣਾ ਹੁੰਦਾ, ਪੈਰ ਦੁਖਦਾ ਉਹਦਾ
ਫਿਰ ਖਾਣੀ ਤਾਂ ਖਾ ਲਾ ਲੈਂਦੀ
ਰੋਟੀ ਮੈਂ ਰੁੱਕ ਕੇ ਖਾ ਲੈਣਾ,
ਜਮੀ।
ਹੈ।
ਰੁੱਕ ਕੇ ਖਾ ਲੈਣਾ।
ਰੋਕ ਕੇ ਕਰ ਲੈ।
ਹਾਂ,
ਹਾਂ, ਪੀਲੇ ਰੰਗ ਦਾ ਬੂਟ ਕੌਣ ਲਿਆ?
ਇਹ ਲਿਆਏ ਦਾਦੀ ਦਾਦਾ ਪੋਤੀ ਉਹਦੇ ਛੱਡੇ ਨਹੀਂ ਦੋਨਾਂ ਨੇ।
ਪੀਲੇ ਰੰਗ ਦਾ ਬੂਟ
ਇਹ ਐਵੇਂ ਦੁਕਾਨ ਤੋਂ ਨਹੀਂ ਛੱਡੇ ਗਏ।
ਛੱਡੇ ਨਹੀਂ, ਵੱਡੇ ਆ ਨਾਲੇ ਪੈਂਦੇ ਨਹੀਂ, ਚੱਕ ਲਏ।
ਕਹਿੰਦੀ ਮੈਂ ਤਾਂ ਇਹੀ ਲੈਣੀ ਆਗੀ ਕਹਿੰਦੀ। ਨਹੀਂ ਨਹੀਂ, ਉਹ ਦੁਕਾਨ ਤੋਂ ਚੱਕ ਲਿਆ, ਕਹਿੰਦੀ ਮੈਂ ਤਾਂ ਪਾਉਂਗੀ ਤਾਂ ਇਹੀ ਪਾਉਂਗੀ, ਫਿਰ ਹਾਰ ਕੇ ਲੈਣੇ ਪਏ ਅਸੀਂ।
ਨਹੀਂ ਤਾਂ ਹੋਰ ਚਲ ਆ ਜਾਣਗੇ, ਮੂਹਰੇ ਆ ਜਾਣਗੇ ਸਹੀ।
ਹਾਂ,
ਕਰੀਏ ਦਾਲ ਸਬਜ਼ੀ ਗੋਭੀ।
ਉਹ ਕਹਿੰਦਾ ਬਾਈ ਮੇਰੀ ਗੱਲ ਸੁਣ ਲਈ ਰਿੰਪੂ, ਫੋਨ 'ਚ ਸੀ।
ਹਾਂ ਆ ਗਿਆ।
ਉਹ ਕਹਿੰਦਾ ਆਪਣੇ ਪਿੱਲਰ ਬਹੁਤ ਨੇ, ਠੀਕ ਆ, ਤੁਸੀਂ ਕੋਈ ਜਿਹੜਾ ਮਰਜ਼ੀ ਸੀਮੈਂਟ ਲਾ ਲਓ, ਐ ਵਹਿਮ ਨਾ ਕਰੋ ਆਂਦਾ।
ਅੱਛਾ,
ਹਾਂ, ਲਾ ਲਓ ਆਂਦਾ। ਕਹਿੰਦਾ
ਸੱਤ 'ਚ ਤਾਂ ਫਿਰ ਉਹ ਸੱਤ 'ਚ ਤਾਂ ਅਲਟਰਾਟੈਕ ਹੀ ਲਾ ਦਾਂਗੇ।
ਹੈਂ, ਛੱਤ ਲਾਵਾਂਗੇ, ਉਹ ਲਾਵਾਂਗੇ, ਉਹ ਥੱਲੇ ਪਾਈ ਨਹੀਂ ਹੁੰਦੀ ਛੱਤ, ਉਹੀ ਲਾਵਾਂਗੇ ਸੀਮੈਂਟ।
ਹੈਂ, ਦੂਜੇ 'ਚ ਬਾਂਗਰ ਲਾ ਦਿੰਦੇ ਫਿਰ।
ਹਾਂ,
ACC ਦਾ ਕਿੰਨੇ ਦਾ ਕੱਟਾ?
ਉਹ ਪੁੱਛ ਲਾਂਗੇ।
ਚਲੋ ਉਹ ਤਾਂ ਹੁਣ ਤਾਂ ਆਪਾਂ ਸਟਾ ਹੀ ਲਿਆ। ਸਮਾਨ ਲੇਟ ਹੋ ਗਿਆ, ਵੇਲੀ ਤਾਂ ਸੌਂ ਗਏ। ਇੱਕ ਟਰੈਕਟਰ ਤੇ ਸੁੱਤਾ ਪਿਆ, ਇੱਕ ਉਧਰ ਸੁੱਤਾ ਪਿਆ।
ਹਾਂਜੀ,
ਅੱਛਾ ਉਹ ਬਾਕੀ ਉੱਥੇ ਸੁੱਤੇ ਪਏ ਆ।
ਬਸ ਹੋ ਗਏ ਇਹ ਤਾਂ।
ਠੀਕ ਹੈ, ਸਹੀ ਹੈ। ਮੈਂ ਕਰਨ ਵੀ ਕੀ, ਚਾਹ ਆ ਗਈ। ਬਾਬਾ ਕੱਢ ਲਾ ਥਾਂ ਜਾਂ ਹਨਾ, ਥਾਂ ਬਾਹਲਾ ਕੱਢ ਲਾ ਮੈਂ ਕਿਹਾ ਹਨਾ। ਇਹਦੇ ਪਾਣੀ ਛਿੜਕ ਲਾਂਗੇ ਹੋਰ। ਲੋ ਬਈ ਮਾਲ ਹੋ ਗਿਆ ਲੇਟ ਤੇ ਬੰਦੇ ਪੈ ਗਏ ਸੁਸਤ ਤੇ ਬੰਦੇ ਤਾਂ ਗਏ ਸੌਂ, ਕਿਉਂਕਿ ਮੌਸਮ ਵੀ ਥੋੜ੍ਹਾ ਖਰਾਬ ਅੱਜ, ਕਾਫੀ ਮੌਸਮ ਖਰਾਬ ਆ। ਅੱਜ ਦਾ ਦਿਨ ਬਹੁਤ ਠੰਡਾ ਦਿਨ ਆ, ਬਹੁਤ ਸਲੋ ਦਿਨ ਆ, ਕੋਈ ਕੰਮ ਵੀ ਨਹੀਂ ਹੋਇਆ। ਬਸ ਜਿਵੇਂ ਕੱਲ੍ਹ ਜਿੱਥੇ ਖੜਾ ਸੀ ਉੱਥੇ ਹੀ ਖੜਾ ਫਿਲਹਾਲ। ਮਾਲ ਲੇਟ ਹੋਣ ਕਰਕੇ ਸਾਰਾ ਕੰਮ ਹੀ ਖੜਾ। ਸੀਮੈਂਟ ਤਾਂ ਆ ਗਿਆ ਸੀ ਕੱਲ੍ਹ, ਸੀਮੈਂਟ ਤਾਂ ਅੰਦਰ ਲਵਾ ਲਿਆ ਤੇ ਰੇਤਾ ਵੀ ਆ ਗਿਆ, ਤੇ ਜਿਹੜਾ ਹੁਣ ਰਹਿ ਗਿਆ ਗਟਕਾ ਨਹੀਂ ਆਇਆ, ਬੱਜਰੀ ਨਹੀਂ ਆਈ, ਤੇ ਇੱਕ ਹੋਰ ਹੁੰਦਾ ਜਿਹੜਾ ਹੁੰਦਾ ਨਾ ਉਹ ਟੋਕਾ ਟਾਕਾ ਜਿਹਾ ਉਹ ਨਹੀਂ ਆਇਆ। ਕਾਫੀ ਕੁਛ ਹਲੇ ਪੈਂਡਿੰਗ ਪਿਆ। ਅੱਜ ਦਾ ਕੰਮ ਥੋੜ੍ਹਾ ਸਲੋ ਆ, ਸਲੋ ਸਲੋ।
ਟਾਈਮ ਹੋਇਆ 1-2 ਦੇ ਆਸ-ਪਾਸ ਤੇ ਸੂਰਜ ਮਾੜਾ ਜਿਹਾ ਦੀਂਦਾ।
ਲੈ ਲੈਣੇ ਆ, ਲੋ ਆਹ ਹੋਰ ਲੈ ਇੱਕ।
ਕੀ ਲਿਆਈ ਤੂੰ?
ਮੈਂ ਨਹੀਂ ਕੁਛ ਲਿਆਈ ਆ ਤਾਂ ਤਨਵੀਰ ਲਾ ਲੱਗ ਗਿਆ ਸਲੈਂਸਰ।
ਕੁਛ ਚੱਕੀ ਆਉਂਦੀ ਹੈ ਕੁਛ ਨਾ ਕੁਛ। ਆ ਸਲੈਂਸਰ ਤੇ ਲਾਇਆ ਆ। ਅੱਛਾ, ਮੂਹਰਾ ਕੱਢਤਾ ਹੈ
ਹਾਂ, ਇੱਕ ਆਹ ਸ਼ਰਟ ਲਈ।
ਤਨਵੀਰ ਦੀ ਹੈ?
ਹਾਂ, ਇੱਕ ਆਹ ਲਈ।
ਅੱਛਾ, ਆਹ ਤਾਂ ਮੇਰੇ ਕੋਲ ਵੀ ਹੈਗੀ ਆ।
ਹਾਂ, ਉਵੇਂ ਇਹਦੀ ਆ ਪੈਂਟ ਦਾ ਉਹ ਆ।
ਆਹ ਸੇਮ ਹੀ ਆ ਉਹ ਹੈ। ਹਾਂ, ਸੇਮ ਹੀ। ਅੱਛਾ, ਜੀਨ ਵੀ ਲਿਆਏ।
ਦੋ ਚੀਜ਼ਾਂ
ਠੀਕ ਹੈ।
ਹਾਂ, ਤਾਂ ਤਨਵੀਰ ਤਾਂ ਕਹੋ ਖਰਚ ਕਰਾ ਰਹੇ ਤਿੰਨ ਤਾਂ ਚਾਦਰਾਂ ਤੋਂ ਲਈ।
ਚਾਦਰਾਂ ਹੀ ਕਰਨੀ ਸੀ।
ਘਰੇ ਬੈੱਡ ਤੇ ਵਿਛਾਉਣ ਦੋ।
ਤੂੰ ਕਾਰਾ ਵੀ ਦਿਖਾ ਕੇ ਕੀ ਕਰਾ ਕੇ ਆਏ।
ਕਾਰਾ ਕਾਰਾ ਸੀ ਨਵੀਂ ਲਿਆਂਦੀ ਸ਼ਰਟ, ਉੱਤੇ ਲਾ ਲਿਆ ਸਲਾਈਸਰ ਆ, ਥੋੜਾ ਜਿਹਾ ਰਹਿ ਗਿਆ ਤਾਂ।
ਡਿਜ਼ਾਈਨ ਬਣ ਗਿਆ, ਯਾਦ ਰਹੂਗਾ। ਲੋ ਬਾਈ ਹੈ। ਹਾਂ, ਉਹ ਵੀ ਚੱਕ ਪਈ। ਰਾਤ ਨੂੰ ਆਏ ਸੀਗੇ, ਇੱਕ ਲਾਈਟ ਲਾਤੀ, ਦੋ ਹਲੇ ਆਪਣੀਆਂ ਪੈਂਡਿੰਗ ਪਈਆਂ, ਆਹ ਲਾਤੀ ਇੱਕ ਲਾਈਟ। ਬਹੁਤ ਚਾਨਣ ਇੱਥੇ ਦਾ, ਚਾਨਣ ਤਾਂ ਬਹੁਤ ਹੈ ਇਹਦਾ। ਤੇ ਅੱਜ ਹੋ ਉੱਥੋਂ ਮੋੜ ਦੇਖ ਰਹੇ ਹੋ ਨਾ, ਉਹ ਖੰਭਾ ਦੇਖ ਰਹੇ ਹੋ, ਫੋਕਸ 'ਚ ਹਟਾਉਣਾ ਮੈਂ। ਆਹ ਖੰਭਾ, ਇੱਥੋਂ ਅੱਜ ਆਪਣਾ ਘੋੜਾ ਮੁੜਿਆ ਨਹੀਂ, ਘੋੜਾ ਨਹੀਂ ਸੱਚ ਟਿੱਪਰ ਸੀਗਾ। ਇੱਕ ਤਾਂ ਹੁੰਦਾ ਛੋਟਾ ਟਿੱਪਰ, ਇੱਕ ਜਿਹਦੇ ਦੋਨੇ ਫਰੰਟ ਟਾਇਰ ਇਕੱਠੇ ਨਹੀਂ ਮੁੜਦੇ, ਉਹ ਵਾਲਾ ਟਿੱਪਰ ਸੀ। ਉਹ ਫਿਰ ਆਪਾਂ ਨੂੰ ਅੱਜ ਵਾਪਸ ਕਰਨਾ ਪਿਆ। ਅੱਜ ਆਪਾਂ ਥੱਲੇ ਇੱਥੇ ਪਾਉਣਾ ਸੀਗਾ ਸਮਾਨ, ਉਹ ਵੀ ਸਾਰਾ ਆਪਾਂ ਨੂੰ ਵਾਪਸ, ਗਟਕਾ ਵਾਲਾ ਸੀਗਾ, ਗਟਕੇ ਵਾਲਾ ਵਾਪਸ ਕਰਨਾ ਪਿਆ। ਦਿਨੇ ਅੱਜ ਸਾਰਾ ਦਿਨ ਹੀ ਖਾਲੀ ਲੰਘ ਗਿਆ, ਬਹੁਤ ਮੱਥਾ ਭਕਾਈ ਹੋਈ, ਤਾਂ ਕਰਕੇ ਵੀਡੀਓ ਵੀ ਬਾਹਲੀ ਬਣਾਈ ਨਹੀਂ, ਕਿਉਂਕਿ ਮੱਥਾ ਮੱਚੀ ਬਾਹਲੀ ਹੋਈ ਅੱਜ। ਤੇ ਉਹਨਾਂ ਦੇ ਵਿਚਾਰਿਆਂ ਦਾ ਦੂਰੋਂ ਆਏ ਸੀਗੇ, ਪਠਾਨਕੋਟੋਂ ਆਏ ਸੀ, ਨੁਕਸਾਨ ਹੋਇਆ। ਚਲੋ ਉਹ ਲਵਾਤਾ ਇੱਥੇ ਡੱਬਵਾਲੀ ਰੋਡ 'ਤੇ ਨਾ ਕਲੋਨੀਆਂ ਬਣੀ ਜਾਂਦੀਆਂ, ਤੇ ਉੱਥੇ ਟਿੱਪਰ ਲਵਾਤਾ ਉਹਨਾਂ ਦਾ। ਤੇ ਕੱਲ੍ਹ ਨੂੰ ਆਪਾਂ ਇੱਥੋਂ ਟਰਾਲੇ ਚੱਕ ਲਿਆਵਾਂਗੇ। ਆਹ ਬਣਾਇਆ ਪਿਆ ਸੀ ਸਾਰਾ ਅੱਜ ਦਾ ਪ੍ਰੋਗਰਾਮ। ਚਲੋ ਕੋਈ ਨਹੀਂ, ਹੋ ਜਾਂਦੀ ਹੈ ਕਦੇ ਕਦੇ।